ਜਗਤ ਗੁਰੂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਅਤੇ ਭਾਈ ਕਮਲਿਆ ਦਾਸ ਜੀ ਸੰਸਾਰ ਦਾ ਕਲਿਆਣ ਕਰਦੇ ਹੋਏ ਜਗਨਨਾਥਪੁਰੀ ਤੋਂ ਅੱਗੇ ਹਰਿਦੁਆਰ ਆ ਗਏ, ਜਿੱਥੇ ਆ ਕੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਆਸਣ ਲਾਇਆ ਸੀ। ਉੱਥੇ ਇੱਕ ਸੁੱਕੀ ਹੋਈ ਟਾਹਲੀ ਸੀ, ਜਿਸ ਦੇ ਹੇਠ ਬਾਬਾ ਜੀ ਆ ਬਿਰਾਜੇ। ਜਦ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਉਸ ਸੁੱਕੀ ਹੋਈ ਟਾਹਲੀ ਥੱਲੇ ਆ ਕੇ ਬੈਠ ਗਏ, ਤਾਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਮਿਹਰ ਭਰੀ ਨਿਗਾਹ ਸਦਕਾ, ਬਾਬਾ ਜੀ ਦੀ ਪਵਿੱਤਰ ਛੋਹ ਸਦਕਾ, ਬਾਬਾ ਜੀ ਦੇ ਜਪ ਤਪ ਸਦਕਾ ਉਹ ਸੁੱਕੀ ਹੋਈ ਟਾਹਲੀ ਹਰੀ ਭਰੀ ਹੋ ਗਈ। ਇਹ ਅਸਥਾਨ ਕਨਖਲ ਅਤੇ ਹਰਿਦੁਆਰ ਦੇ ਦਰਮਿਆਨ ਹੈ। ਇਸ ਅਸਥਾਨ ਦਾ ਨਾਮ ਪ੍ਰਾਚੀਨ ਸ਼੍ਰੀ ਚੰਦਰ ਮੰਦਿਰ ਕਰਕੇ ਪ੍ਰਸਿੱਧ ਹੈ। ਇਹ ਅਸਥਾਨ ਅਖਾੜਾ ਬ੍ਰਹਮ ਬੂਟਾ ਸਾਹਿਬ ਅੰਮ੍ਰਿਤਸਰ ਦੇ ਨਾਲ ਸੰਬੰਧ ਰੱਖਦਾ ਹੈ। ਜਦ ਸੁੱਕੀ ਹੋਈ ਟਾਹਲੀ ਹਰੀ ਭਰੀ ਹੋ ਗਈ, ਜਿੱਥੇ ਆ ਕੇ ਬਾਬਾ ਜੀ ਨੇ ਧੂਣਾ ਲਾਇਆ ਸੀ, ਤਾਂ ਸਾਰੇ ਹਰਿਦੁਆਰ ਵਿੱਚ ਵੀ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਮਹਿਮਾ ਫੈਲ ਗਈ। ਜਿਸ ਵੀ ਮਾਈ ਭਾਈ ਦੇ ਕੰਨਾਂ ਵਿੱਚ ਇਸ ਕੌਤਕ ਦੀ ਖਬਰ ਪੈਂਦੀ ਕਿ ਸੁੱਕੀ ਟਾਹਲੀ ਹਰੀ ਹੋ ਗਈ ਹੈ, ਉਹ ਬਾਬਾ ਜੀ ਦੇ ਦਰਸ਼ਨਾਂ ਨੂੰ ਇੱਥੇ ਬਾਬਾ ਜੀ ਦੇ ਧੂਣੇ ਤੇ ਆਉਣ ਲੱਗ ਪਏ। ਬਾਬਾ ਜੀ ਰੋਜ਼ ਹੀ ਆਪਣੇ ਮੁਖਾਰਬਿੰਦ ਤੋਂ ਅੰਮ੍ਰਿਤ ਵਰਖਾ ਕਰਦੇ, ਧਰਮ ਅਤੇ ਸੱਚ ਦਾ ਉਪਦੇਸ਼ ਸੰਗਤਾਂ ਨੂੰ ਦਿੰਦੇ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦਾ ਇਤਨਾ ਪ੍ਰਭਾਵ ਸ਼ਰਧਾਲੂਆਂ ਉੱਤੇ ਪੈ ਗਿਆ ਕਿ ਕਥਾ ਆਰੰਭ ਹੋਣ ਤੋਂ ਪਹਿਲਾਂ ਹੀ ਸਭ ਮਾਈ ਭਾਈ ਧੂਣੇ ਦੇ ਚੁਗਿਰਦ ਇਕੱਤਰਿਤ ਹੋ ਜਾਂਦੇ ਸਨ ਤੇ ਬਾਬਾ ਜੀ ਨੂੰ ਨਮਸਕਾਰਾਂ ਕਰਕੇ ਬੈਠ ਜਾਂਦੇ ਸਨ। ਅੱਜ ਜਦ ਸੰਗਤਾਂ ਦਾ ਡਾਢਾ ਠਾਠਾਂ ਮਾਰਦਾ ਇਕੱਠ ਜਮ੍ਹਾਂ ਹੋ ਗਿਆ, ਤਾਂ ਭਗਵਾਨ ਸ਼੍ਰੀ ਚੰਦਰ ਜੀ ਮਹਾਰਾਜ ਆਪਣੀ ਮੌਜ ਵਿੱਚ ਸਮਾਧੀ ਲਾ ਕੇ ਪ੍ਰਭੂ ਰੰਗ ਵਿੱਚ ਰੰਗੇ ਗਏ। ਬਹੁਤ ਸਾਰੀ ਸੰਗਤ ਆਈ ਵੇਖ ਕੇ ਬਾਬਾ ਕਮਲਿਆ ਦਾਸ ਜੀ ਉੱਠ ਕੇ ਖੜੇ ਹੋ ਗਏ ਤੇ ਕਹਿਣ ਲੱਗੇ, ਭਾਗਾਂ ਵਾਲਿਓ, ਜਦ ਤੱਕ ਭਗਵਾਨ ਸਮਾਧੀ ਨਹੀਂ ਖੋਲ੍ਹਦੇ, ਮੈਂ ਤੁਹਾਨੂੰ ਉਪਦੇਸ਼ ਦਿਆਂਗਾ, ਪ੍ਰੇਮ ਸਹਿਤ ਸਰਵਣ ਕਰੋ। ਬਾਬਾ ਕਮਲਿਆ ਦਾਸ ਜੀ ਬੋਲੇ, ਆਪ ਸਭ ਦਾ ਜਨਮ ਸਫਲ ਹੋ ਗਿਆ ਹੈ। ਮਹਾਂਪੁਰਸ਼ਾਂ ਦੇ ਦਰਸ਼ਨ ਵੱਡੇ ਪੁੰਨ ਕਰਕੇ ਹੁੰਦਾ ਹੈ। ਮਹਾਂਪੁਰਸ਼ ਵਿਗੜੀ ਹੋਈ ਨੂੰ ਸਵਾਰ ਦਿੰਦੇ ਹਨ, ਟੁੱਟੀ ਗੰਢ ਦਿੰਦੇ ਹਨ, ਰੇਖ ਵਿੱਚ ਮੇਖ ਮਾਰ ਕੇ ਕਿਸਮਤ ਪਲਟ ਦਿੰਦੇ ਨੇ। ਸੰਤ ਦਾ ਵਾਕ ਕਦੇ ਵੀ ਅਧੂਰਾ ਨਹੀਂ ਜਾਂਦਾ।
ਮੈਂ ਆਪਣੇ ਗੁਰੂ ਮਹਾਰਾਜ ਜੀ ਦੇ ਗੁਣਾਂ ਦਾ ਵਰਣਨ ਨਹੀਂ ਕਰ ਸਕਦਾ, ਮੇਰੇ ਵਿੱਚ ਉਹ ਸਮਰੱਥਾ ਨਹੀਂ ਹੈ, ਪਰ ਉਹਨਾਂ ਦੇ ਦਿੱਤੇ ਉਪਦੇਸ਼ ਮੁਤਾਬਕ ਮਨ ਦੇ ਟਿਕਾਓ ਵਿੱਚ ਹੀ ਪ੍ਰਭੂ ਪ੍ਰਾਪਤੀ ਹੈ। ਮਨ ਬਹੁਤ ਚੰਚਲ ਹੈ, ਇਹ ਤਾਂ ਇਕਾਂਤ ਵਿੱਚ ਵੀ ਵਸ ਨਹੀਂ ਆਉਂਦਾ। ਬੜੀ ਬੜੀ ਸਾਧਨਾ ਕਰਨ ਵਾਲੇ ਸਾਧੂ ਵੀ ਇਸ ਮਨ ਉੱਤੇ ਕਾਬੂ ਨਹੀਂ ਪਾ ਸਕੇ। ਇਹ ਛਿਨ ਮਾਤਰ ਵਿੱਚ ਹੀ ਚਾਰ ਕੁੰਟ ਦਸ ਦਿਸ਼ਾ ਦਾ ਚੱਕਰ ਲਾ ਆਉਂਦਾ ਹੈ। ਇਸ ਲਈ ਇਸ ਮਨ ਉੱਤੇ ਕਾਬੂ ਪਾਉਣਾ ਬੜਾ ਕਠਿਨ ਹੈ। ਮਹਾਂਪੁਰਸ਼ਾਂ ਦਾ ਕਥਨ ਹੈ, ਜਦ ਮਨ ਮੰਨ ਜਾਂਦਾ ਹੈ ਤਾਂ ਹੀ ਹਰੀ ਨੂੰ, ਪਰਮਾਤਮਾ ਨੂੰ ਜਾਣਿਆ ਜਾਂਦਾ ਹੈ। ਇਹ ਮਨੁੱਖਾ ਜਨਮ ਹੀਰੇ ਜੈਸਾ ਹੈ, ਪਰ ਬੰਦਾ ਅਗਿਆਨ ਵਸ ਹੋ ਕੇ ਇਸ ਅਮੋਲਕ ਜਨਮ ਨੂੰ ਕੌਡੀ ਬਦਲੇ ਗਵਾ ਦਿੰਦਾ ਹੈ। ਫਿਰ ਬਾਬਾ ਕਮਲੀਆ ਦਾਸ ਜੀ ਕਥਾ ਸ਼ੁਰੂ ਕਰਦੇ ਹਨ। ਇੱਕ ਵਾਰ ਇੱਕ ਧਨੀ ਸੇਠ ਆਪਣਾ ਸਾਰਾ ਕੁਝ ਛੱਡ ਕੇ ਘਰ ਤੋਂ ਉਦਾਸ ਹੋ ਕੇ ਤੁਰ ਪਿਆ ਕਿ ਹੁਣ ਘਰ-ਬਾਰ ਛੱਡ ਕੇ ਬਸ ਭਗਤੀ ਹੀ ਕਰਨੀ ਹੈ। ਪਰ ਉਸ ਦਾ ਮਨ ਪੂਰਾ ਤਿਆਗੀ ਨਹੀਂ ਸੀ। ਇਸ ਵਾਸਤੇ ਉਸ ਨੇ ਇੱਕ ਗੋਦੜੀ ਸਿਉਂ ਕੇ ਬਣਵਾਈ ਤੇ ਉਸ ਵਿੱਚ ਇੱਕ ਲਾਲ ਵੀ ਸਵਾ ਲਿਆ ਕਿ ਅਗਰ ਕੋਈ ਲੋੜ ਪਈ ਤਾਂ ਵਰਤ ਲਵਾਂਗਾ। ਉਹ ਧਨੀ ਸੇਠ ਜੰਗਲ ਵੱਲ ਨੂੰ ਤੁਰ ਪਿਆ ਤੇ ਦੋ ਠੱਗ ਵੀ ਉਸ ਦੇ ਮਗਰ ਲੱਗ ਗਏ। ਉਹਨਾਂ ਨੇ ਆਪਣੀ ਠੱਗ ਵਿੱਦਿਆ ਨਾਲ ਇਹ ਗੱਲ ਸਮਝ ਲਈ ਕਿ ਇਸ ਦੇ ਪਾਸ ਜ਼ਰੂਰ ਕੋਈ ਕੀਮਤੀ ਚੀਜ਼ ਹੈ। ਉਹ ਠੱਗ ਸੇਠ ਦੇ ਸਾਥੀ ਬਣ ਗਏ ਕਿ ਜਦ ਦਾਅ ਲੱਗਾ ਤਾਂ ਕੀਮਤੀ ਚੀਜ਼ ਸੇਠ ਪਾਸੋਂ ਚੁਰਾ ਲਵਾਂਗੇ। ਕਈ ਦਿਨ ਉਹ ਠੱਗ ਸੇਠ ਦੇ ਨਾਲ ਰਹੇ। ਸੇਠ ਜੰਗਲ ਵਿੱਚ ਵੀ ਆਪਣੀ ਗੋਦੜੀ ਸਾਂਭ ਸਾਂਭ ਕੇ ਰੱਖੇ, ਜਿਸ ਤੋਂ ਠੱਗਾਂ ਨੇ ਸਮਝ ਲਿਆ ਕਿ ਸੇਠ ਦੀ ਗੋਦੜੀ ਵਿੱਚ ਕੋਈ ਕੀਮਤੀ ਚੀਜ਼ ਹੈ, ਜਿਸ ਕਰਕੇ ਇਹ ਗੋਦੜੀ ਦਾ ਵਸਾਹ ਨਹੀਂ ਖਾਂਦਾ। ਇੱਕ ਦਿਨ ਸੇਠ ਨੇ ਉਹਨਾਂ ਠੱਗਾਂ ਨੂੰ ਦੋ ਰੁਪਏ ਦਿੱਤੇ ਕਿ ਜਾਓ, ਜਾ ਕੇ ਮਠਿਆਈ ਲਿਆਓ। ਤਾਂ ਉਹ ਦੋਵੇਂ ਠੱਗ ਮਠਿਆਈ ਲੈ ਆਏ ਤੇ ਆ ਕੇ ਬਾਕੀ ਸਾਰੇ ਪੈਸੇ ਦਮੜੀਆਂ ਕੌਡੀਆਂ ਤੱਕ ਉਸ ਨੂੰ ਵਾਪਸ ਕਰ ਦਿੱਤੀਆਂ। ਜਦ ਉਸ ਸੇਠ ਨੇ ਹਿਸਾਬ ਕੀਤਾ ਤਾਂ ਇੱਕ ਕੌਡੀ ਘੱਟ ਨਿਕਲੀ, ਤਾਂ ਉਸਨੇ ਕਿਹਾ ਕਿ ਇੱਕ ਕੌਡੀ ਘੱਟ ਹੈ। ਤਾਂ ਠੱਗਾਂ ਨੇ ਕਿਹਾ ਕਿ ਜੀ ਅਸੀਂ ਕਿਹੜਾ ਪੜ੍ਹੇ ਲਿਖੇ ਹੋਏ ਹਾਂ, ਸਾਨੂੰ ਤਾਂ ਦੁਕਾਨਦਾਰ ਨੇ ਜਿੰਨੇ ਪੈਸੇ ਦਿੱਤੇ ਅਸੀਂ ਆ ਕੇ ਤੁਹਾਨੂੰ ਦੇ ਦਿੱਤੇ ਹਨ, ਤੁਸੀਂ ਜਾ ਕੇ ਖੁਦ ਹਿਸਾਬ ਕਰਕੇ ਆਓ।
ਫਿਰ ਭਾਈ ਕਮਲਿਆ ਦਾਸ ਜੀ ਆਈ ਹੋਈ ਸੰਗਤ ਨੂੰ ਸਮਝਾਉਣ ਲੱਗੇ ਕਿ ਸੇਠ ਦੀ ਤਰ੍ਹਾਂ ਹਰ ਮਨੁੱਖ ਹੀ ਹੀਰੇ ਜੈਸੇ ਜਨਮ ਨੂੰ ਕੌਡੀਆਂ ਦੇ ਭਾਅ ਗਵਾਈ ਜਾ ਰਿਹਾ ਹੈ। ਹਰੇਕ ਮਨੁੱਖ ਇੱਕ ਦਿਨ ਵਿੱਚ ਚੌਵੀ ਹਜ਼ਾਰ ਸਵਾਸ ਅੱਠ ਪਹਿਰਾਂ ਵਿੱਚ ਭੰਗ ਦੇ ਭਾੜੇ ਗਵਾਈ ਜਾ ਰਿਹਾ ਹੈ। ਹੁਣ ਇਸ ਬਾਬਤ ਤੁਸੀਂ ਅੰਦਾਜ਼ਾ ਲਾ ਲਵੋ, ਮਨੁੱਖ ਨੂੰ ਆਪਣਾ ਹਰ ਸਵਾਸ ਪ੍ਰਭੂ ਲੇਖੇ ਵਿੱਚ ਲਾਉਣਾ ਚਾਹੀਦਾ ਹੈ। ਤੁਸੀਂ ਹੀਰੇ ਜਨਮ ਨੂੰ ਐਵੇਂ ਨਾ ਗਵਾਓ। ਗੁਰਬਾਣੀ ਵਿੱਚ ਵੀ ਇਸ ਬਾਬਤ ਲਿਖਿਆ ਹੈ, ਰਾਤ ਗਵਾਈ ਸੋਇ ਕੇ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੋਡੀ ਬਦਲੇ ਜਾਏ। ਕਿਉਂਕਿ ਇਹ ਮਨੁੱਖੀ ਜਨਮ ਬੜਾ ਦੁਰਲਭ ਹੈ, ਜੋ ਬਾਰ-ਬਾਰ ਨਸੀਬ ਨਹੀਂ ਹੋਵੇਗਾ। ਇਹ ਜਨਮ ਪਾ ਕੇ ਪਰ ਉਪਕਾਰ ਕਰਨਾ, ਸੇਵਾ ਕਰਨੀ, ਸਿਮਰਨ ਕਰਨਾ, ਤੀਰਥ ਯਾਤਰਾ ਕਰਨੀ ਆਦਿ ਸ੍ਰੇਸ਼ਟ ਕਰਮ ਹਨ, ਜੋ ਹਰ ਪ੍ਰਾਣੀ ਨੂੰ ਕਰਨੇ ਚਾਹੀਦੇ ਹਨ। ਫਿਰ ਹਰਿਦੁਆਰ ਤੋਂ ਉੱਠ ਕੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਅਤੇ ਭਾਈ ਕਮਲਿਆ ਦਾਸ ਜੀ ਬ੍ਰਿੰਦਾਬਨ ਆ ਗਏ ਤੇ ਬ੍ਰਿੰਦਾਬਨ ਤੋਂ ਹੁੰਦੇ ਹੋਏ ਵਾਪਸ ਸੁਲਤਾਨਪੁਰ ਆ ਗਏ, ਜਿੱਥੇ ਆ ਕੇ ਦੌਲਤ ਖਾਂ ਨਵਾਬ ਨੂੰ ਤਾਰਿਆ। ਇਹ ਸਾਰਾ ਅਧਿਆਇ ਤੁਸੀਂ ਸਰਵਣ ਕਰੋਗੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਜੀਵਨ ਯਾਤਰਾ ਇੱਕ ਪਵਿੱਤਰ ਯਾਤਰਾ ਦੇ ਅਗਲੇ ਅਧਿਆਇ ਵਿੱਚ।
ਸੰਗਤ ਜੀ, ਅਗਰ ਜਾਣਕਾਰੀ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ Sant Parampara Punjab ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਜੀਵਨ ਯਾਤਰਾ ਇਹ ਪਵਿੱਤਰ ਯਾਤਰਾ ਦੇ ਅਗਲੇ ਭਾਗ ਵਿੱਚ।